ਸਤਿ ਸ੍ਰੀ ਅਕਾਲ ਜੀ। ਅਸੀਂ zen ਧਰਮ ਦੇ ਇੱਕ ਬਹੁਤ ਜ਼ਰੂਰੀ ਗ੍ਰੰਥ hsin hsin ming ਦੀ ਲੜੀਵਾਰ ਵਿਆਖਿਆ ਕਰ ਰਹੇ ਸਾਂ। ਪਿਛਲੀ ਵੀਡੀਓ ਵਿੱਚ ਅਸੀਂ ਪਹਿਲੀ ਕੁਝ ਪੰਕਤੀਆਂ ਦੀ ਵਿਆਖਿਆ ਕੀਤੀ। ਹੁਣ ਇਸ ਵੀਡੀਓ ਵਿੱਚ ਅਸੀਂ ਅਗਲੀ ਕੁਝ ਪੰਕਤੀਆਂ ਦੀ ਵਿਆਖਿਆ ਕਰਾਂਗੇ। ਇਹ ਪੰਕਤੀਆਂ ਕੁਝ ਇਸ ਪ੍ਰਕਾਰ ਹਨ ਕਿ ਜਦੋਂ ਚੀਜ਼ਾਂ ਦਾ ਗਹਿਰਾ ਮਤਲਬ ਨਹੀਂ ਸਮਝਿਆ ਜਾਂਦਾ ਤਾਂ ਮਨ ਦੀ ਸ਼ਾਂਤੀ ਭੰਗ ਹੁੰਦੀ ਹੈ। ਰਾਹ ਬਿਲਕੁਲ ਸਹੀ ਤੇ ਇੱਕ ਵਿਸ਼ਾਲ ਖਾਲੀ ਥਾਂ ਵਾਂਗ ਹੈ, ਜਿੱਥੇ ਨਾ ਤੇ ਕੁਝ ਘੱਟ ਹੈ ਤੇ ਨਾ ਹੀ ਕੁਝ ਵੱਧ ਹੈ। ਤੇ ਜ਼ਰੂਰ ਇਹ ਸਾਡੇ ਸਹੀ ਤੇ ਗਲਤ ਦੇ ਵਿੱਚ ਚੋਣ ਦਾ ਨਤੀਜਾ ਹੈ ਕਿ ਅਸੀਂ ਚੀਜ਼ਾਂ ਦੇ ਸਹੀ ਸੁਭਾਅ ਨੂੰ ਨਹੀਂ ਸਮਝ ਪਾਉਂਦੇ। ਤੇ ਨਾ ਤੇ ਬਾਹਰ ਦੇ ਜਾਲ ਵਿੱਚ ਫਸੋ ਤੇ ਨਾ ਹੀ ਅੰਦਰ ਦੇ ਖਾਲੀਪਨ ਵਿੱਚ। ਕਿਸੇ ਵੀ ਤੜਪਣ ਵਾਲੀ ਕਿਰਿਆ ਤੋਂ ਬਿਨਾਂ ਚੀਜ਼ਾਂ ਦੀ ਏਕਤਾ ਵਿੱਚ ਸ਼ਾਂਤੀ ਨਾਲ ਰਹੋ ਤੇ ਐਸੇ ਨਾਲ ਗਲਤ ਦ੍ਰਿਸ਼ਟੀਕੋਣ ਆਪ ਖਤਮ ਹੋ ਜਾਵੇਗਾ। ਜਦ ਤੁਸੀਂ ਕਰਮਾਂ ਨੂੰ ਦਬਾ ਕੇ ਸ਼ਾਂਤੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਹੋ ਤਾਂ ਕਰਮਾਂ ਨੂੰ ਦਬਾਉਣ ਦੀ ਕਿਰਿਆ ਹੀ ਸ਼ਾਂਤੀ ਭੰਗ ਕਰ ਦਿੰਦੀ ਹੈ। ਜਦੋਂ ਤੱਕ ਕਿਸੇ ਇੱਕ ਪਾਸੇ ਰਹੋਗੇ ਤਦ ਤੱਕ ਗਲਤ ਦ੍ਰਿਸ਼ਟੀਕੋਣ ਰਹੇਗਾ। ਜੋ ਇੱਕ ਰਸਤੇ ਤੇ ਨਹੀਂ ਚੱਲਦੇ ਉਹ ਕਰਮ ਤੇ ਸ਼ਾਂਤੀ, ਹਾਂ ਜਾਂ ਨਾ, ਦੋਨਾਂ ਵਿੱਚ ਹਾਰਦੇ ਨੇ। ਹੁਣ ਅਸੀਂ ਇਹਨਾਂ ਪੰਕਤੀਆਂ ਦੀ ਵਿਆਖਿਆ ਕਰਾਂਗੇ। ਇਹਨਾਂ ਪੰਕਤੀਆਂ ਵਿੱਚ ਪਹਿਲਾਂ sosan ਚੀਜ਼ਾਂ ਦੇ ਗਹਿਰੇ ਮਤਲਬ ਨੂੰ ਸਮਝਣ ਨੂੰ ਕਹਿੰਦੇ ਨੇ। ਸਾਡੇ ਜ਼ਿਹਨ ਦੇ ਵਿੱਚ ਇਹ ਸਵਾਲ ਜ਼ਰੂਰ ਹੋਵੇਗਾ ਕਿ ਗਹਿਰੇ ਮਤਲਬ ਤੋਂ ਕੀ ਭਾਵ ਹੈ। ਇੱਥੇ ਗਹਿਰਾ ਮਤਲਬ ਉਹ ਨਿਸ਼ਕਰਸ਼ ਹਨ ਜੋ ਜ਼ਿੰਦਗੀ ਦੇ ਵਿੱਚ ਰਹਿ ਕੇ ਸਾਨੂੰ ਅਨੁਭਵ ਰਾਹੀਂ ਪ੍ਰਾਪਤ ਹੁੰਦੇ ਨੇ। ਜਿਵੇਂ ਮੈਂ ਤੁਹਾਡੇ ਅੱਗੇ ਕੁਝ ਗੱਲਾਂ ਰੱਖਾਂ। ਪਹਿਲਾਂ ਤੇ ਇਹ ਕਿ ਸਾਡੀ ਇੱਕ ਬਹੁਤ ਗਲਤਫਹਿਮੀ ਹੁੰਦੀ ਹੈ ਕਿ ਅਸੀਂ ਸੰਸਾਰ ਨੂੰ ਜਾਂ ਲੋਕਾਂ ਨੂੰ ਬਦਲ ਸਕਦੇ ਹਾਂ। ਕਾਫੀ ਸਮਾਂ ਖਰਾਬ ਕਰਨ ਤੋਂ ਬਾਅਦ ਸਾਨੂੰ ਇਹ ਅਹਿਸਾਸ ਹੁੰਦਾ ਹੈ ਕਿ ਇਸ ਦੁਨੀਆ ਦੇ ਵਿੱਚ ਅਸੀਂ ਸਿਰਫ ਆਪਣੇ ਆਪ ਨੂੰ ਹੀ ਸਿੱਖਿਆਵਾਂ ਲੈ ਕੇ ਬਦਲ ਸਕਦੇ ਹਾਂ। ਸਾਡਾ ਇਹ ਭਰਮ ਬਹੁਤ ਦੇਰ ਤੱਕ ਚੱਲਦਾ ਹੈ ਤੇ ਸਾਡਾ ਬਹੁਤ ਵਕਤ ਬਰਬਾਦ ਕਰਦਾ ਹੈ ਜਦ ਅਸੀਂ ਸੋਚਦੇ ਹਾਂ ਕਿ ਅਸੀਂ ਇਸ ਦੁਨੀਆ ਨੂੰ, ਇਸ ਸਮਾਜ ਨੂੰ, ਆਪਣੇ ਨਾਲ ਜੁੜੇ ਹੋਏ ਲੋਕਾਂ ਨੂੰ ਬਦਲ ਸਕਦੇ ਹਾਂ। ਪਰ ਸੱਚਾਈ ਇਹੀ ਰਹਿੰਦੀ ਹੈ ਕਿ ਅਸੀਂ ਸਿਰਫ ਆਪਣੇ ਆਪ ਨੂੰ ਹੀ ਬਦਲ ਸਕਦੇ ਹਾਂ। ਜਦੋਂ ਵੀ ਧਾਰਮਿਕ ਵਿਚਾਰਾਂ ਦਾ ਲੈਣ ਦੇਣ ਹੁੰਦਾ ਹੈ ਤਾਂ ਹਮੇਸ਼ਾ ਇੱਕ ਚੀਜ਼ ਦੇ ਉੱਤੇ ਗੱਲ ਜ਼ਰੂਰ ਹੁੰਦੀ ਹੈ ਕਿ ਕੀ ਧਰਮ ਕੀ ਇੱਕ ਬੰਦੇ ਵਾਸਤੇ ਹੈ ਜਾਂ ਪੂਰੇ ਸਮਾਜ ਵਾਸਤੇ। ਤੇ ਗਿਆਨੀਆਂ ਦਾ ਨਿਸ਼ਕਰਸ਼ ਇਹੀ ਹੈ ਕਿ ਧਰਮ ਸਿਰਫ ਇੱਕ ਬੰਦੇ ਵਾਸਤੇ ਹੁੰਦਾ ਹੈ, ਕਿਉਂਕਿ ਇਨਸਾਨ ਸਿਰਫ ਆਪਣੇ ਆਪ ਨੂੰ ਹੀ ਬਦਲ ਸਕਦਾ ਹੈ।
ਦੂਸਰਾ ਇਹ ਨਿਸ਼ਕਰਸ਼ ਹੋ ਸਕਦਾ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਹਮੇਸ਼ਾ ਦੂਸਰੇ ਦੀ ਭਾਲ ਕਰਦੇ ਰਹਿੰਦੇ ਹਾਂ, ਪਰ ਸਾਨੂੰ ਇਹ ਸਮਝਣਾ ਪਵੇਗਾ ਕਿ ਸਾਡੀ ਖੁਸ਼ੀ ਜਾਂ ਸਾਡੀ ਸ਼ਾਂਤੀ ਵਾਸਤੇ ਸਾਨੂੰ ਕਿਸੇ ਹੋਰ ਦੀ ਲੋੜ ਨਹੀਂ ਹੈ। ਇਨਸਾਨ ਇਕੱਲਾ ਵੀ ਖੁਸ਼ ਰਹਿ ਸਕਦਾ ਹੈ। ਸਾਡੀ ਖੁਸ਼ੀ ਕਿਸੇ ਦੇ ਸਾਥ ਦੀ ਮੁਹਤਾਜ ਨਹੀਂ ਹੁੰਦੀ। ਕਈ ਵਾਰੀ ਇਨਸਾਨ ਦੂਜਿਆਂ ਨੂੰ ਲੱਭਦਾ ਲੱਭਦਾ ਹੀ ਉਸਦੇ ਹੱਥ ਵਿੱਚ ਜੋ ਜ਼ਿੰਦਗੀ ਹੈ, ਉਸ ਨੂੰ ਗਵਾ ਬੈਠਦਾ ਹੈ। sosan ਇਹਨਾਂ ਅਨੁਭਵਾਂ ਨੂੰ ਜੋ ਮੈਂ ਤੁਹਾਡੇ ਅੱਗੇ ਰੱਖੇ ਨੂੰ ਚੀਜ਼ਾਂ ਦਾ ਗਹਿਰਾ ਮਤਲਬ ਕਹਿ ਰਿਹਾ ਹੈ, ਜੋ ਸਾਨੂੰ ਪਤਾ ਨਹੀਂ ਲੱਗਦੇ ਜਦੋਂ ਅਸੀਂ ਚੀਜ਼ਾਂ ਨੂੰ ਤਰਜੀਹ ਦਿੰਦੇ ਹਾਂ ਤੇ ਇਹਨਾਂ ਦੇ ਨਾ ਸਮਝਣ ਕਾਰਨ, ਅਗਿਆਨਤਾ ਦੀ ਵਜ੍ਹਾ ਤੋਂ ਅਸੀਂ ਭਟਕ ਜਾਂਦੇ ਹਾਂ ਤੇ ਦੁਖੀ ਹੁੰਦੇ ਹਾਂ। ਅਗਲੀਆਂ ਸਤਰਾਂ ਵਿੱਚ sosan ਇਸ ਜ਼ਿੰਦਗੀ ਰੂਪੀ ਰਾਹ ਬਾਰੇ ਕਹਿੰਦੇ ਨੇ ਕਿ ਇਹ ਇੱਕ ਵਿਸ਼ਾਲ ਖਾਲੀ ਜਗ੍ਹਾ ਵਾਂਗ ਹੈ ਤੇ ਇਹ ਬਿਲਕੁਲ ਸਹੀ ਹੈ ਤੇ ਇਸ ਦੇ ਵਿੱਚ ਨਾ ਤੇ ਕੁਝ ਵੱਧ ਹੈ ਤੇ ਨਾ ਹੀ ਕੁਝ ਘੱਟ ਹੈ। ਇਹ sosan ਦਾ ਸੰਦੇਸ਼ ਉਹਨਾਂ ਲੋਕਾਂ ਵਾਸਤੇ ਹੈ ਜੋ ਜ਼ਿੰਦਗੀ ਤੋਂ ਸ਼ਿਕਾਇਤਾਂ ਨਾਲ ਭਰੇ ਰਹਿੰਦੇ ਹਨ। ਉਹ ਇਸ ਜ਼ਿੰਦਗੀ ਨੂੰ ਸਵੀਕਾਰ ਨਹੀਂ ਕਰ ਪਾਉਂਦੇ। ਇੱਥੇ sosan ਇਹ ਕਹਿ ਰਹੇ ਨੇ ਕਿ ਜੋ ਬ੍ਰਹਮ ਗਿਆਨੀਆਂ ਦਾ ਅਨੁਭਵ ਹੈ ਕਿ ਇਹ ਜ਼ਿੰਦਗੀ ਬਿਲਕੁਲ ਪੂਰੀ ਹੈ, ਇਸ ਦੇ ਵਿੱਚ ਨਾ ਕੋਈ ਵਾਧੇ ਦੀ ਲੋੜ ਹੈ ਤੇ ਨਾ ਕਿਸੇ ਘਾਟੇ ਦੀ। ਪਰ ਅਸੀਂ ਜ਼ਿੰਦਗੀ ਤੋਂ ਬਸ ਸ਼ਿਕਾਇਤਾਂ ਹੀ ਕੀਤੀਆਂ ਨੇ, ਪਰ ਕਦੀ ਇਸ ਦਾ ਧੰਨਵਾਦ ਨਹੀਂ ਕੀਤਾ। ਬ੍ਰਹਮ ਗਿਆਨੀਆਂ ਦੀ ਜ਼ਿੰਦਗੀ ਨੂੰ ਵੇਖੀਏ ਤਾਂ ਉਹਨਾਂ ਨੇ ਜ਼ਿੰਦਗੀ ਨੂੰ ਜਾਂ ਅਸਤਿਤਵ ਨੂੰ ਹਮੇਸ਼ਾ ਸਵੀਕਾਰ ਕੀਤਾ ਹੈ। ਇਸ ਦਾ ਮੈਂ ਜੇ ਤੁਹਾਨੂੰ ਇੱਕ ਉਦਾਹਰਨ ਦੇਵਾਂ ਤਾਂ ਜਦ ਮਹਾਭਾਰਤ ਦੇ ਯੁੱਧ ਵਿੱਚ ਗੀਤਾ ਸ਼ੁਰੂ ਹੁੰਦੀ ਹੈ ਤਾਂ ਪਹਿਲੇ ਅਧਿਆਏ ਵਿੱਚ ਸਾਨੂੰ ਵੇਖਣ ਨੂੰ ਮਿਲਦਾ ਹੈ ਕਿ ਪਹਿਲਾਂ ਸ਼ੰਖ ਕੌਰਵਾਂ ਨੇ ਵਜਾਏ ਤੇ ਉਸ ਤੋਂ ਬਾਅਦ ਪਾਂਡਵਾਂ ਦੇ ਵੱਲੋਂ ਸ਼੍ਰੀ ਕ੍ਰਿਸ਼ਨ ਨੇ ਸ਼ੰਖ ਵਜਾਇਆ। ਇਸ ਚੀਜ਼ ਦਾ ਵੀ ਇੱਕ ਗਹਿਰਾ ਮਤਲਬ ਹੈ। ਇਸ ਪ੍ਰਸੰਗ ਵਿੱਚ ਸ਼੍ਰੀ ਕ੍ਰਿਸ਼ਨ ਵੱਲੋਂ ਜਵਾਬ ਵਿੱਚ ਸ਼ੰਖ ਵਜਾਉਣ ਦਾ ਮਤਲਬ ਹੈ ਕਿ ਪਾਂਡਵ ਜਾਂ ਸ਼੍ਰੀ ਕ੍ਰਿਸ਼ਨ ਇਸ ਯੁੱਧ ਨੂੰ ਅਸਤਿਤਵ ਵੱਲੋਂ ਇੱਕ ਜ਼ਿੰਮੇਵਾਰੀ ਵਾਂਗ ਦੇਖਦੇ ਹਨ। ਉਹ ਸਿਰਫ ਸਾਹਮਣੇ ਵੱਲੋਂ ਆਏ ਹੋਏ ਯੁੱਧ ਦੇ ਪ੍ਰਸਤਾਵ ਦੇ ਜਵਾਬ ਵਿੱਚ ਹੀ ਆਪਣਾ ਸ਼ੰਖ ਵਜਾ ਰਹੇ ਹਨ। ਉਹਨਾਂ ਦਾ ਆਪ ਯੁੱਧ ਲੜਨ ਦੇ ਵਿੱਚ ਕੋਈ ਯੋਗ ਨਹੀਂ ਹੈ। ਬਸ ਜੇ ਜ਼ਿੰਦਗੀ ਨੇ ਉਹਨਾਂ ਅੱਗੇ ਯੁੱਧ ਰੱਖਿਆ ਹੈ ਤਾਂ ਉਹ ਜਵਾਬ ਵਿੱਚ ਸ਼ੰਖ ਵਜਾ ਕੇ ਇਹ ਯੁੱਧ ਨੂੰ ਇੱਕ ਜ਼ਿੰਮੇਵਾਰੀ ਸਮਝ ਕੇ ਲੜ ਰਹੇ ਹਨ। ਪਰ ਸਾਡਾ ਜੀਵਨ ਇਹਨਾਂ ਵਿਕਲਪਾਂ ਨਾਲ ਹੀ ਭਰਿਆ ਹੋਇਆ ਹੈ, ਜਿਸ ਵਿੱਚ ਆਪਾਂ ਸਾਡੇ ਪੱਖ ਦੀ ਚੀਜ਼ਾਂ ਦਾ ਚੋਣ ਕਰਦੇ ਹਾਂ ਤੇ ਸਾਡੇ ਵਿਰੁੱਧ ਚੀਜ਼ਾਂ ਦਾ ਵਿਰੋਧ ਕਰਦੇ ਹਾਂ। ਇਹ ਵਿਰੋਧ ਤੇ ਚੋਣ, ਇਹ ਦਵੰਦ ਸਾਡੇ ਵਿੱਚ ਭਖ ਰਹੇ ਵਿਕਾਰਾਂ ਤੋਂ ਜਨਮ ਲੈਂਦੇ ਹਨ।
ਸਾਡਾ ਮਨ ਇਹਨਾਂ ਵਿਕਾਰਾਂ ਦੇ ਪਿੱਛੇ ਚੱਲ ਕੇ ਚੀਜ਼ਾਂ ਨੂੰ ਦੋ ਵਿੱਚ ਤੋੜ ਕੇ ਵੇਖਦਾ ਹੈ, ਫਿਰ ਕਈਆਂ ਦਾ ਚੋਣ ਕਰਦਾ ਹੈ, ਕਈਆਂ ਦਾ ਵਿਰੋਧ ਕਰਦਾ ਹੈ ਤੇ ਚੀਜ਼ਾਂ ਨੂੰ ਸੰਪੂਰਨਤਾ ਵਿੱਚ ਸਵੀਕਾਰ ਨਹੀਂ ਕਰਦਾ ਤੇ ਸਾਨੂੰ ਦੁੱਖ ਹੁੰਦਾ ਹੈ। ਅਗਲੀਆਂ ਸਤਰਾਂ ਵਿੱਚ sosan ਬਾਹਰ ਦੇ ਜਾਲ ਤੇ ਅੰਦਰ ਦੇ ਖਾਲੀਪਨ ਦੇ ਬਾਰੇ ਗੱਲ ਕਰਦੇ ਨੇ। ਪਹਿਲਾਂ ਆਪਾਂ ਇਸ ਚੀਜ਼ ਨੂੰ ਥੋੜ੍ਹਾ ਗਹਿਰਾਈ ਨਾਲ ਸਮਝੀਏ। ਹਿੰਦੂ ਧਰਮ ਵਿੱਚ ਕਈ ਦਰਸ਼ਨ ਹਨ। ਇਹਨਾਂ ਵਿੱਚੋਂ ਇੱਕ ਬਹੁਤ ਪ੍ਰਚਲਿਤ ਦਰਸ਼ਨ ਹੈ ਅਦਵੈਤ ਵੇਦਾਂਤ। ਇਸ ਦਰਸ਼ਨ ਨੂੰ ਦੁਨੀਆ ਦੇ ਸਾਹਮਣੇ ਜਿਨ੍ਹਾਂ ਨੇ ਰੱਖਿਆ ਸੀ, ਉਹ ਮਹਾਂਪੁਰਸ਼ ਸਨ ਜਗਤ ਗੁਰੂ ਆਦਿ ਸ਼ੰਕਰਾਚਾਰਿਆ। ਉਹਨਾਂ ਦਾ ਇੱਕ ਬਹੁਤ ਪ੍ਰਚਲਿਤ ਕਥਨ ਹੈ, ਬ੍ਰਹਮ ਸਤਿ ਜਗਤ ਮਿਥਿਆ ਜੀਵੋ ਬ੍ਰਹਮੈ ਨਾਪਰਾਹ, ਜਿਸ ਦਾ ਅਰਥ ਹੁੰਦਾ ਹੈ ਕਿ ਬ੍ਰਹਮ ਸਤਿ ਹੈ, ਜਗਤ ਮਿਥਿਆ ਹੈ ਤੇ ਜੋ ਜੀਵ ਹੈ ਉਹੀ ਬ੍ਰਹਮ ਹੈ ਤੇ ਸੱਤਿ ਹੈ। ਮੈਂ ਸ਼ੰਕਰਾਚਾਰਿਆ ਜੀ ਦੇ ਇਸ ਕਥਨ ਤੋਂ sosan ਦੀ ਗੱਲ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਜੇ ਆਪਾਂ ਇਸ ਕਥਨ ਨੂੰ ਉੱਪਰੋਂ ਉੱਪਰੋਂ ਵੇਖੀਏ ਤਾਂ ਸਾਨੂੰ ਲੱਗੇਗਾ ਕਿ ਸ਼ੰਕਰਾਚਾਰਿਆ ਜੀ ਕਹਿ ਰਹੇ ਨੇ ਕਿ ਅੰਦਰ ਦਾ ਬ੍ਰਹਮ ਸੱਤਿ ਹੈ, ਬਾਹਰ ਦਾ ਜੱਗ ਝੂਠਾ ਹੈ ਤੇ ਜੋ ਜੀਵ ਹੈ ਉਹ ਬ੍ਰਹਮ ਹੈ। ਇਹ ਸਿਰਫ ਇੱਕ ਸੰਸਾਰੀ ਦੀ ਵਿਆਖਿਆ ਹੈ ਜਿਸ ਦਾ ਲੋਭ ਬਾਹਰ ਦੀ ਦੁਨੀਆ ਤੋਂ ਟੁੱਟ ਕੇ ਹੁਣ ਅੰਦਰ ਵੱਲ ਨੂੰ ਹੋ ਗਿਆ ਹੈ, ਤਾਂ ਜੋ ਉਹ ਬਾਹਰ ਦੇ ਲੋਭੀਆਂ ਵਿੱਚ ਪ੍ਰਸ਼ੰਸਿਤ ਹੋ ਸਕੇ। ਪਰ ਜੇ ਆਪਾਂ ਇਸ ਕਥਨ ਦਾ ਗਹਿਰਾ ਮਤਲਬ ਵੇਖੀਏ ਤਾਂ ਇਸ ਵਿੱਚ ਸ਼ੰਕਰਾਚਾਰਿਆ ਜੀ ਕਹਿ ਰਹੇ ਨੇ ਕਿ ਇਹ ਜੋ ਬ੍ਰਹਮ ਹੈ, ਇਹ ਅਸੀਂ ਹਾਂ। ਇਹ ਸਾਰੇ ਬ੍ਰਹਮ ਦੇ ਅੰਸ਼ ਸਾਡੇ ਸਾਰੇ ਜੀਵਾਂ ਵਿੱਚ ਹਨ ਤੇ ਇਹ ਜਿਹੜਾ ਜਗਤ ਹੈ ਉਹ ਸਾਡੀ ਅਗਿਆਨਤਾ ਦੇ ਕਾਰਜ ਸਾਡੇ ਮਨ ਵੱਲੋਂ ਬਣਾਇਆ ਗਿਆ ਹੈ, ਜੋ ਕਿ ਵਿਕਾਰਾਂ ਦੇ ਪਿੱਛੇ ਲੱਗਿਆ ਹੋਇਆ ਹੈ। ਇਹ ਸਾਰਾ ਜਗਤ ਜੋ ਅਸੀਂ ਆਪਣੇ ਆਸ-ਪਾਸ ਮਹਿਸੂਸ ਕਰ ਰਹੇ ਹਨ, ਇਹ ਇਹਨਾਂ ਵਿਕਾਰਾਂ ਜੋ ਕਿ ਹਨ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਇਹਨਾਂ ਤੋਂ ਹੀ ਸੰਜੋਇਆ ਹੋਇਆ ਹੈ ਤੇ ਇਹ ਸਭ ਵਿਕਾਰਾਂ ਦਾ ਗੁਲਾਮ ਮਨ ਬਣਿਆ ਹੋਇਆ ਹੈ ਤੇ ਐਸੇ ਮਨ ਤੋਂ ਬਣਾਇਆ ਹੋਇਆ ਇਹ ਜਗਤ ਝੂਠ ਹੈ, ਕਿਉਂਕਿ ਜਿਵੇਂ ਹੀ ਮਨ ਬਦਲੇਗਾ ਸਾਡੇ ਵੱਲੋਂ ਵੀ ਇਸ ਜਗਤ ਦੇ ਪ੍ਰਤੀ ਜੋ ਰਵੱਈਆ ਹੈ ਉਹ ਵੀ ਬਦਲ ਜਾਏਗਾ ਤੇ ਐਸੇ ਨਾਲ ਸਾਡੇ ਲਈ ਇਹ ਜਗਤ ਵੀ ਬਦਲ ਜਾਏਗਾ। ਤੇ ਅਸਲ ਵਿੱਚ ਜੋ ਬ੍ਰਹਮ, ਜਿਹਦੇ ਅਸੀਂ ਸਾਰੇ ਅੰਸ਼ ਹਾਂ, ਜੋ ਇਸ ਮਨ ਤੇ ਵਿਕਾਰਾਂ ਤੋਂ ਉੱਤੇ ਹੈ, ਉਹੀ ਸੱਚ ਹੈ ਤੇ ਹਰ ਜੀਵ ਵਿੱਚ ਇਹ ਬ੍ਰਹਮ ਵਿਆਪਕ ਹੈ। ਇਸ ਕਥਨ ਦਾ ਗਹਿਰਾ ਮਤਲਬ ਇਹ ਹੈ।
ਹੁਣ sosan ਜਦੋਂ ਸਾਨੂੰ ਬਾਹਰ ਦੇ ਜਾਲ ਤੇ ਅੰਦਰ ਦੇ ਖਾਲੀਪਨ ਤੋਂ ਆਜ਼ਾਦ ਹੋਣ ਲਈ ਕਹਿੰਦੇ ਨੇ, ਉਹਨਾਂ ਦਾ ਇਹ ਮਤਲਬ ਹੈ ਕਿ ਸਭ ਤੋਂ ਪਹਿਲੀ ਗੱਲ ਆਪਾਂ ਬਾਹਰ ਦੇ ਜਗਤ ਤੇ ਅੰਦਰ ਦੇ ਜਗਤ ਦੋਨਾਂ ਵਿੱਚ ਦੀ ਦੀਵਾਰ ਨੂੰ ਪਹਿਲਾਂ ਤੋੜੀਏ ਤੇ ਦੋਵਾਂ ਨੂੰ ਇੱਕ ਵੇਖੀਏ, ਕਿਉਂਕਿ ਬਾਹਰ ਦਾ ਅੰਦਰ ਇਹ ਵੀ ਇੱਕ ਦਵੰਦ ਹੈ। ਜਿਵੇਂ ਸ਼ੰਕਰਾਚਾਰਿਆ ਜੀ ਸਾਨੂੰ ਅੰਦਰੋਂ ਵੀ ਬ੍ਰਹਮ ਹੋਣ ਨੂੰ ਕਹਿੰਦੇ ਨੇ ਤੇ ਬਾਹਰ ਦੀ ਦੁਨੀਆ ਨੂੰ ਝੂਠ ਕਹਿ ਕੇ ਅੰਦਰ ਤੇ ਬਾਹਰ ਦਾ ਫਰਕ ਮਿਟਾਉਂਦੇ ਨੇ, ਐਸੇ ਤਰ੍ਹਾਂ sosan ਵੀ ਸਭ ਤੋਂ ਪਹਿਲਾਂ ਸਾਡੇ ਵਿੱਚ ਬਾਹਰ ਤੇ ਅੰਦਰ ਦਾ ਫਰਕ ਮਿਟਾਉਣ ਨੂੰ ਕਹਿੰਦੇ ਨੇ। ਤੇ ਅੰਦਰ ਦੇ ਜਗਤ ਨੂੰ ਉਹ ਖਾਲੀਪਨ ਐਸੇ ਲਈ ਕਹਿੰਦੇ ਨੇ ਕਿਉਂਕਿ ਅਸੀਂ ਕਦੀ ਅੰਦਰ ਦੇ ਜਗਤ ਵੱਲ ਝਾਤੀ ਨਹੀਂ ਮਾਰੀ। ਸਾਡੇ ਲਈ ਇਹ ਜਗਤ ਖਾਲੀ ਹੈ ਕਿਉਂਕਿ ਅਸੀਂ ਇਸ ਨੂੰ ਕਦੇ ਨਹੀਂ ਵੇਖਿਆ। ਤੇ ਇਸ ਚੁਣਾਵ ਦੇ ਦ્વੈਤ ਤੋਂ ਆਜ਼ਾਦ ਹੋਣ ਦਾ ਰਸਤਾ sosan ਇਹੀ ਦੱਸਦੇ ਨੇ ਕਿ ਅਸੀਂ ਚੀਜ਼ਾਂ ਨੂੰ ਉਹਨਾਂ ਦੇ ਇਕਤਿਤਵ ਵਿੱਚ ਵੇਖੀਏ, ਕਿਉਂਕਿ ਕਿਰਿਆ ਆਪਣੇ ਆਪ ਵਿੱਚ ਇੱਕ ਚੁਣਾਵ ਹੈ ਤੇ ਜਦੋਂ ਅਸੀਂ ਕਿਰਿਆ ਦਾ ਦਮਨ ਕਰਦੇ ਹਾਂ ਤਾਂ ਉਹ ਦਮਨ ਵੀ ਇੱਕ ਕੋਸ਼ਿਸ਼ ਹੁੰਦੀ ਹੈ ਜੋ ਆਪਣੇ ਆਪ ਵਿੱਚ ਇੱਕ ਕਿਰਿਆ ਹੈ। ਜਦੋਂ ਅਸੀਂ ਕਿਰਿਆ ਨੂੰ ਦਬਾਉਣ ਵਾਸਤੇ ਕੋਸ਼ਿਸ਼ ਕਰਦੇ ਹਾਂ, ਉਹ ਵੀ ਇੱਕ ਕਿਰਿਆ ਬਣ ਕੇ ਸਾਡੇ ਸਾਰੇ ਕਰਮ ਨੂੰ ਵਿਫੁੱਲ ਕਰ ਦਿੰਦੀ ਹੈ। ਅਸਲ ਵਿੱਚ ਅਸੀਂ ਕਰ ਇਹੀ ਸਕਦੇ ਹਾਂ ਕਿ ਇਸ ਗਿਆਨ ਨੂੰ ਮਨ ਵਿੱਚ ਰੱਖੀਏ ਕਿ ਕਿਰਿਆ ਇੱਕ ਚੋਣ ਹੈ ਤੇ ਚੁਣਾਵ ਦੁੱਖ ਦਿੰਦਾ ਹੈ। ਤੇ ਅਸੀਂ ਇਹ ਸਮਝੀਏ ਕਿ ਦਮਨ ਤੇ ਕਾਮ ਦੋਨੋਂ ਅਤੀਆਂ ਹਨ ਤੇ ਜੋ ਇੱਕ ਅਤੀ ਤੇ ਚੱਲਦਾ ਹੈ ਉਹ ਕਦੇ ਵੀ ਖੁਸ਼ ਨਹੀਂ ਹੋ ਸਕਦਾ। ਜੋ ਇੱਕੋ ਰਾਹ ਤੇ ਨਹੀਂ ਚੱਲਦਾ ਉਹ ਹਮੇਸ਼ਾ ਦੁਖੀ ਹੀ ਰਹਿੰਦਾ ਹੈ। ਚੀਜ਼ਾਂ ਨੂੰ ਅਤੀਆਂ ਤੋਂ ਛੱਡ ਕੇ ਇਕਤਿਤਵ ਵਿੱਚ ਵੇਖਣਾ ਹੀ sosan ਦੀ ਅਸਲੀ ਸਿੱਖਿਆ ਹੈ। ਤੇ ਇਸੇ ਨਾਲ ਖਤਮ ਹੁੰਦੀ ਹੈ ਅਗਲੀ ਪੰਕਤੀਆਂ ਦੀ ਵਿਆਖਿਆ, ਤੇ ਅਗਲੀ ਵੀਡੀਓ ਵਿੱਚ ਅਸੀਂ ਅਗਲੀ ਪੰਕਤੀਆਂ ਦੀ ਵਿਆਖਿਆ ਤੋਂ ਸ਼ੁਰੂ ਕਰਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।